ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੋਂ ਚਾਈਨਾ ਡੋਰ ਦੇ ਗੱਟੂ ਫੜੇ ਵੀ ਜਾ ਰਹੇ ਨੇ। ਤਾਂ ਬੀਤੇ ਕੱਲ ਥਾਣਾ ਕਨਾਲ ਕਲੋਨੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਫਲਤਾ ਹਾਸਲ ਉਦੋਂ ਕੀਤੀ ਗਈ ਹੈ ਜਦੋਂ ਦੌਰਾਨੇ ਗਸ਼ਤ ਦੋ ਸ਼ੱਕੀ ਵਿਅਕਤੀ, ਜਿਨ੍ਹਾਂ ਦੇ ਕੋਲ ਇੱਕ ਪਲਾਸਟਿਕ ਦਾ ਗੱਟਾ ਸੀ, ਜਿਸ ਦੇ ਵਿੱਚ ਜਦ ਵੇਖਿਆ ਗਿਆ ਤਾਂ 26 ਚਾਈਨਾ ਡੋਰ ਦੇ ਗੱਟੂ ਬਰਾਮਦ ਹੋਏ ਨੇ। ਇਹਨਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਚਾਈਨਾ ਡੋਰ ਦੇ ਗੱਟੂ ਬਰਾਮਦ ਕਰ ਲਏ ਗਏ ਨੇ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸੇ ਦਰਮਿਆਨ ਪੁਲਿਸ ਅਧਿਕਾਰੀ ਜਿਨ੍ਹਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਚਾਈਨਾ ਡੋਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦਿਆਂ ਹੋਇਆਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਉਹਨਾਂ ਨੌਜਵਾਨਾਂ ਤੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਕਿਤੇ ਵੀ ਚਾਈਨਾ ਡੋਰ ਕਿਸੇ ਕੋਲੋਂ ਫੜੀ ਜਾਂਦੀ ਹੈ, ਕੋਈ ਵੇਚਦਾ ਜਾਂ ਖਰੀਦਦਾ ਹੋਇਆ ਫੜਿਆ ਜਾਂਦਾ ਹੈ, ਤਾਂ ਉਸ ਤੇ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਮੈਂ ਹਰਜੀਵਨ ਸਿੰਘ, SHO ਕਨਾਲ ਕਲੋਨੀ ਬਠਿੰਡਾ।
ਸਰ, ਇੱਕ ਡੋਰ ਦਾ ਮਾਮਲਾ ਆਇਆ ਹੈ, ਸਾਹਮਣੇ, ਕੀ ਮਾਮਲਾ ਹੈ?
ਹਾਂਜੀ, ਕੱਲ ਸਾਡਾ ਹੌਲਦਾਰ ਦੁੱਲਾ ਸਿੰਘ ਉਹ ਗਸ਼ਤ ਤੇ ਸੀਗਾ ਜੀ, ਪੁਲਿਸ ਸਮੇਤ ਪੁਲਿਸ ਪਾਰਟੀ। ਉੱਥੇ ਦੋ ਬੰਦੇ ਪੋਖਰਮਲ ਕੰਟੀਨ ਦੇ ਕੋਲੇ, ਮਤਲਬ ਇਹਨਾਂ ਕੋਲ ਪਲਾਸਟਿਕ ਦਾ ਗੱਟਾ ਸੀਗਾ, ਉਹਦੇ ਚ ਜਦੋਂ ਉਹਨਾਂ ਨੇ ਚੈੱਕ ਕੀਤੇ ਚਾਈਨਾ ਡੋਰ ਮਿਲੀ ਉਹਨਾਂ ਚੋਂ, 26 ਗੁੱਟੇ ਚਾਈਨਾ ਡੋਰ ਦੇ।
ਪਹਿਲਾਂ ਵੀ ਕਈ ਵਾਰੀ ਮਾਮਲੇ ਦਰਜ ਕੀਤੇ ਗਏ।
ਹਾਂਜੀ, ਸਾਡੇ ਅਸੀਂ ਮੈਂ ਇਹ ਤੋਂ ਪਹਿਲਾਂ ਤਿੰਨ ਚਾਰ ਮਾਮਲੇ ਅਸੀਂ ਦਰਜ ਕਰ ਲਏ ਚਾਈਨਾ ਡੋਰ ਦੇ ਤੇ ਸਾਡਾ ਚੌਥਾ ਮੁਕੱਦਮਾ ਦਰਜ ਹੈ ਇੱਥੇ।
ਇਹ ਕਿੱਥੋਂ ਲੈ ਕੇ ਕਿੱਥੇ ਕਿੱਥੇ ਦੇਣੀ ਸੀ?
ਇਹ ਜੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਜਿਹੜੇ ਲੈ ਕੇ ਆਏ, ਤੇ ਦੇਣੀ ਤਾਂ ਲੋਕਲ ਹੀ ਸੀਗੀ, ਇਹ ਕੁਛ ਆਪ ਵੀ ਵਰਤਣੀ ਸੀ ਇਹਨਾਂ ਨੇ ਤੇ ਅਗਾਂਹ ਵੇਚ ਵੀ ਸੇਲ ਵੀ ਕਰਨੀ ਸੀ।
ਕੰਮ ਕਾਰ ਕੀ ਕਰਦੇ?
ਇਹ ਕੰਮ ਕਰ ਜਿਹੜਾ ਮੌਕਸ ਹੈ, ਇਹ ਤਾਂ ਮੈਡੀਕਲ ਲਾਈਨ 'ਚ ਕੰਮ ਕਰਦਾ ਹੈਗਾ ਤੇ ਜਿਹੜਾ ਦੂਸਰਾ ਮੁੰਡਾ ਕੁਨਾਲ ਹੈਗਾ, ਇਹ ਸਟੂਡੀਓ ਕੋਲੇ ਕੰਮ ਕਰਦਾ ਕਿਸੇ ਲੋਕਲ ਹੀ ਇੱਥੇ।
ਲਗਾਤਾਰ ਲੋਕ ਚਾਈਨਾ ਜਿਹੜੀ ਡੋਰ ਲਿਆ ਰਹੇ ਆ, ਮਾਮਲੇ ਵੀ ਦਰਜ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਦੇਖੋ ਬੱਚਿਆਂ ਨੂੰ ਵੀ ਇਹ ਸੁਝਾਅ ਦਿੰਦੇ ਆ ਵੀ ਇਹ ਚਾਈਨਾ ਡੋਰ ਨਾ ਵਰਤੋ ਤੇ ਜਿਹੜੇ ਮੇਨ ਉਹਨਾਂ ਦੇ ਮਾਪਿਆਂ ਨੂੰ ਵੀ ਅਪੀਲ ਕਰਦੇ ਆਗੇ ਵੀ ਆਪਦੇ ਬੱਚਿਆਂ ਨੂੰ ਰੋਕੋ ਚਾਈਨਾ ਡੋਰ। ਇਹਨਾਂ ਚਾਈਨਾ ਡੋਰ ਨਾਲ ਕਾਫੀ ਨੁਕਸਾਨ ਹੋ ਰਿਹਾ ਹੈਗਾ, ਜਾਨਵਰਾਂ ਦਾ ਨੁਕਸਾਨ ਹੋ ਰਿਹਾ, ਮਨੁੱਖੀ ਜਾਨਾਂ ਦਾ ਵੀ ਨੁਕਸਾਨ ਹੋ ਗਿਆ ਔਰ ਰੋਜ਼ ਆਪਾਂ ਮੀਡੀਆ 'ਚ ਪੜ੍ਹਦੇ ਵੀ ਆ ਵੀ ਇਸ ਤਰ੍ਹਾਂ ਚਾਈਨਾ ਡੋਰ ਨਾਲ ਆਦਮੀ ਦੀ ਜਾਨ ਤੋਂ ਵੀ ਹੱਥ ਧੋਣੇ ਪਏ ਕਈ ਵਾਰੀ।
ਕਈ ਵਾਰੀ ਇਹਦੇ ਵਿੱਚ ਕਰੰਟ ਵੀ ਆਇਆ ਜੀ, ਕਹਿੰਦੇ ਕਰੰਟ ਨਾਲ ਵੀ ਇਹ ਮੌਤ ਹੋਈ ਹੈ।
ਹਾਂਜੀ, ਇਹ ਸੋਸ਼ਲ ਮੀਡੀਆ ਤੇ ਦੇਖਿਆ ਸੁਣਿਆ ਹੈਗਾ ਵੀ ਇਹ ਕਰੰਟ ਵੀ ਆਇਆ ਹੈਗਾ ਵੀ ਇਹਦੇ ਨਾਲ। ਇਹੀ ਅਪੀਲ ਵੀ ਹੈ ਮਾਪਿਆਂ ਨੂੰ, ਬੱਚਿਆਂ ਨੂੰ ਵੀ ਇਹ ਚਾਈਨਾ ਡੋਰ ਦੀ ਵਰਤੋਂ ਆਪਦੇ ਬੱਚਿਆਂ ਨੂੰ ਨਾ ਰੋਕੋ ਕਰਨ।
ਦੁਕਾਨਾਂ ਵਗੈਰਾ ਤੇ ਵੀ ਚੈਕਿੰਗ ਕੀਤੀ ਜਾਊ?
ਹਾਂਜੀ, ਦੁਕਾਨਾਂ ਅਸੀਂ ਕੀਤੀਆਂ ਵੀ ਹੈ ਚੈਕਿੰਗ, ਲਗਾਤਾਰ ਅਸੀਂ ਚੈੱਕ ਵੀ ਕਰ ਰਹੇ ਹਾਂ ਔਰ ਦੁਕਾਨਦਾਰਾਂ ਨੂੰ ਵੀ ਅਸੀਂ ਵਾਰਨਿੰਗ ਵੀ ਦਿੰਦੇ ਆ ਵੀ ਇਸ ਤਰ੍ਹਾਂ ਦੀ ਜੇ ਕੋਈ ਆ ਗਈ ਤਾਂ ਸਖਤ ਐਕਸ਼ਨ ਲਿਆ ਜਾਵੇ।